ਬਜ਼ੁਰਗ ਦੌੜਾਕ ਬਾਬਾ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ। ਜੀ ਹਾਂ, ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਬਾਬਾ ਫੌਜਾ ਸਿੰਘ ਨੇ ਅਖੀਰਲੇ ਸਾਹ ਲਏ ਨੇ। ਦੁਨੀਆ ਭਰ ਦੇ ਵਿੱਚ ਮੈਰਾਥਨ ਦੇ ਵਿੱਚ ਕਈ ਮੱਲਾਂ ਮਾਰੀਆਂ। ਇੱਕ ਜਾਣਿਆ ਪਛਾਣਿਆ ਨਾਮ ਬਾਬਾ ਫੌਜਾ ਸਿੰਘ, ਬਜ਼ੁਰਗ ਦੌੜਾਕ ਜਿਹੜੇ ਕਿ ਆਪਣੀ ਸਿਹਤ ਕਾਰਨ ਅਤੇ ਆਪਣੇ ਜੁੱਸੇ ਕਾਰਨ ਵਿਸ਼ਵ ਭਰ ਦੇ ਵਿੱਚ ਪਪੂਲਰ ਹੋਏ। ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਅਖੀਰਲੇ ਸਾਹ ਲਏ ਨੇ। ਜੀ ਹਾਂ, ਆਪਣੀ ਜ਼ਿੰਦਗੀ ਲੋਕਾਂ ਦੇ ਲਈ ਇੱਕ ਮਿਸਾਲ ਦੇ ਤੌਰ ਤੇ ਪੇਸ਼ ਕੀਤੀ। ਦੁਨੀਆ ਭਰ ਦੇ ਵਿੱਚ ਮੈਰਾਥਨ, ਜਾਂ ਸਭ ਤੋਂ ਉਮਰ ਦਰਾਜ਼ ਮੈਰਾਥਨ ਮੈਰਾਥਨ ਦੌੜਾਕ ਵਜੋਂ ਜਾਣੇ ਜਾਂਦੇ। ਸੜਕੀ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਫੌਜਾ ਸਿੰਘ ਉਹਨਾਂ ਦੀ ਜਾਨ ਗਈ ਹੈ। ਸੈਰ ਕਰ ਰਹੇ ਫੌਜਾ ਸਿੰਘ ਨੂੰ ਗੱਡੀ ਨੇ ਟੱਕਰ ਮਾਰੀ ਹੈ। ਅਖੀਰਲੇ ਦਮ ਤੱਕ ਹੈਲਦੀ ਸੀ, ਸੈਰ ਕਰ ਰਹੇ ਸੀ। ਬਜ਼ੁਰਗ ਦੌੜਾਕ ਬਾਬਾ ਫੌਜਾ ਸਿੰਘ ਸੈਰ ਕਰ ਰਹੇ ਸੀ ਜਦ ਉਹਨਾਂ ਦੇ ਨਾਲ ਐਕਸੀਡੈਂਟ ਵਾਪਰਿਆ। ਬੇਹੱਦ ਮਾੜੀ ਗੱਲ ਹੈ ਕਿ ਜਿਸ ਸ਼ਖਸ ਨੂੰ ਜ਼ਿੰਦਗੀ ਕਿਸੇ ਬਿਮਾਰੀ ਨਾਲ ਨਹੀਂ ਹਰਾ ਸਕੀ, ਉਸ ਸ਼ਖਸ ਦਾ ਦੇਹਾਂਤ ਇਸ ਢੰਗ ਦੇ ਨਾਲ ਕਾਰ ਹਾਦਸੇ ਦੇ ਵਿੱਚ ਹੋ ਗਿਆ। ਉਹ ਵਾਕ ਕਰ ਰਹੇ ਸੀ ਜਦ ਕਿਸੇ ਕਾਰ ਨੇ ਟੱਕਰ ਮਾਰੀ ਹੈ। ਜੀ ਹਾਂ, ਇਸ ਖਬਰ ਬਾਰੇ ਹੋਰ ਜ਼ਿਆਦਾ ਅਪਡੇਟਸ ਆਉਣੀਆਂ ਹਾਲੇ ਬਾਕੀ ਹੈ, ਪਰ ਸੜਕੀ ਹਾਦਸੇ ਦੇ ਵਿੱਚ ਬਾਬਾ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ। ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਸੌ ਚੌਦਾਂ ਸਾਲ ਦੇ ਬਜ਼ੁਰਗ ਦੌੜਾਕ, ਦੇਸ਼ ਦੇ ਲਈ ਵੱਡਾ ਨਾਮਣਾ ਖੱਟਣ ਵਾਲੇ ਬਾਬਾ ਫੌਜਾ ਸਿੰਘ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਪਰ ਵੱਡੀ ਗੱਲ ਹੈ ਕਿ ਅਖੀਰਲੇ ਸਮੇਂ ਤੱਕ ਤੰਦਰੁਸਤ ਸੀ, ਤੁਰਦੇ ਫਿਰਦੇ ਸੀ, ਸੈਰ ਕਰ ਰਹੇ ਸੀ। ਜਿਹੜੀ ਚੀਜ਼ ਉਹਨਾਂ ਨੂੰ ਸਭ ਤੋਂ ਵੱਧ ਪਿਆਰੀ ਸੀ, ਉਹੀ ਕਰਦੇ ਕਰਦੇ ਉਹਨਾਂ ਦੇ ਪ੍ਰਾਣ ਗਏ। ਜੀ ਹਾਂ, ਸੈਰ ਕਰਦੇ ਸੀ, ਮੈਰਾਥਨ ਕਰਦੇ ਸੀ। ਦੁਨੀਆ ਭਰ ਦੇ ਵਿੱਚ ਸਭ ਤੋਂ ਬਜ਼ੁਰਗ ਮੈਰਾਥਨ ਦੌੜਾਕ ਵਜੋਂ ਜਾਣੇ ਜਾਂਦੇ ਸੀ। ਭਾਰਤ ਦੀ ਸ਼ਾਨ ਬਾਬਾ ਫੌਜਾ ਸਿੰਘ, ਜੋ ਕਿ ਇੱਕ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਰੋਡ ਐਕਸੀਡੈਂਟ ਦੇ ਵਿੱਚ ਇਹਨਾਂ ਦੀ ਜਾਨ ਚਲੀ ਗਈ ਹੈ। ਬੇਹੱਦ ਮੰਦਭਾਗੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਪ੍ਰਮਿਤ ਜੁੜ ਰਹੇ ਨੇ ਇਸੇ ਖਬਰ ਤੇ ਅਪਡੇਟ ਲਈ। ਫਿਲਹਾਲ ਸਿੱਧਾ ਰੁਖ਼ ਕਰਾਂਗੇ। ਪ੍ਰਮਿਤ, ਵਾਕਈ 'ਚ ਬੇਹੱਦ ਮੰਦਭਾਗੀ ਮਾੜੀ ਖਬਰ ਆ ਰਹੀ ਹੈ। ਬਾਬਾ ਫੌਜਾ ਸਿੰਘ, ਜਿਨ੍ਹਾਂ ਨੂੰ ਜ਼ਿੰਦਗੀ ਬਿਮਾਰੀ ਨਾਲ ਨਹੀਂ ਹਰਾ ਸਕੀ, ਕਾਰ ਹਾਦਸੇ 'ਚ ਉਹਨਾਂ ਦੀ ਜਾਨ ਚਲੀ ਗਈ। ਕੀ ਇਹ ਜਾਣਕਾਰੀ?
ਬਿਲਕੁਲ ਠੀਕ ਫਰਮਾਇਆ ਅਮਿਤ ਤੁਸੀਂ ਕਿ ਫੌਜਾ ਸਿੰਘ ਨੂੰ ਬਿਮਾਰੀ ਕੋਈ ਵੀ ਹਰਾ ਨਹੀਂ ਪਾਈ, ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ। ਹਰਬਿੰਦਰ ਸਿੰਘ ਉਹਨਾਂ ਦੇ ਪੁੱਤਰ ਨੇ ਜਾਣਕਾਰੀ ਦਿੰਦੇ ਹੋਏ ਇਹ ਗੱਲ ਆਖੀ ਹੈ ਕਿ ਅੱਜ ਦੁਪਹਿਰ ਤਿੰਨ ਵਜੇ ਉਹ ਸੜਕ ਪਾਰ ਕਰਦੇ ਸੀ ਤੇ ਗੱਡੀ ਦੇ ਨਾਲ ਹਿੱਟ ਹੋਏ ਨੇ। ਇਸ ਤੋਂ ਬਾਅਦ ਜਲੰਧਰ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀਗਾ ਤੇ ਇੱਕ ਘੰਟਾ ਪਹਿਲਾਂ ਹੀ ਜਿਹੜਾ ਹੈ ਕਿ ਉਹਨਾਂ ਦੀ ਫੌਤ ਹੋਈ ਹੈ। ਇਸ ਵਕਤ ਪਰਿਵਾਰਕ ਮੈਂਬਰ ਜਿਹੜੇ ਨੇ ਕਿ ਉੱਥੇ ਨੇ, ਪਰਿਵਾਰ ਦੇ ਵਿੱਚ ਜ਼ਰੂਰ ਇਸ ਵਕਤ ਜਿਹੜਾ ਹੈ ਕਿ ਗਮੀ ਦਾ ਮਾਹੌਲ ਹੈ। ਪਰ ਜੇ ਸਮਾਜਿਕ ਤੌਰ ਤੇ ਗੱਲ ਕੀਤੀ ਜਾਵੇ ਅਮਿਤ, ਫੌਜਾ ਸਿੰਘ ਇੱਕ ਸੌ ਚੌਦਾਂ ਸਾਲ ਉਹਨਾਂ ਦੇ ਨਾਂ ਦੇਖਿਆ ਜਾਵੇ, ਜੋ ਉਹਨਾਂ ਦੀ ਤਪੱਸਿਆ ਵੈ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਉਹਨਾਂ ਦੀ ਜ਼ਰੂਰਤ ਸੀ, ਕਿਉਂਕਿ ਰੋਲ ਮਾਡਲ ਸੀਗੇ, ਚਾਹੇ ਉਹ ਹਰੇਕ ਵਰਗ ਦਾ ਵਿਅਕਤੀ ਹੋਵੇ। ਕਿਉਂਕਿ ਮੈਨੂੰ ਯਾਦ ਹੈ ਜਦੋਂ ਅਸੀਂ ਅਖੀਰਲੀ ਵਾਰ ਜਿਹੜਾ ਉਹਨਾਂ ਦੀ ਕਵਰੇਜ ਕੀਤੀ ਸੀ, ਉਦੋਂ ਗਵਰਨਰ ਪੰਜਾਬ ਜਦੋਂ ਆਏ ਸੀ ਯਾਤਰਾ ਲੈ ਕੇ, ਖਾਸ ਤੌਰ ਤੇ ਇੱਕ ਨਸ਼ੇ ਦਾ ਦਲਦਲ ਜੋ ਪੰਜਾਬ ਫਸਿਆ ਹੋਇਆ, ਉਹਦੇ ਵਿੱਚ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਖਾਸ ਤੌਰ ਤੇ ਪੰਜ ਸੱਤ ਕਿਲੋਮੀਟਰ ਤੋਂ ਵੱਧ ਜਿਹੜਾ ਕਿ ਫੌਜਾ ਸਿੰਘ ਆਪ ਤੁਰੇ ਤੇ ਇਹ ਸੁਨੇਹਾ ਦਿੱਤਾ ਕਿ ਅੱਜ ਦੇ ਸਮੇਂ 'ਚ ਜੋ ਹਾਲਾਤ ਬਣੇ ਨੇ, ਸਰਕਾਰਾਂ ਨੇ ਜਿਸ ਤਰੀਕੇ ਨਾਲ ਆਪਣੀਆਂ ਨੀਤੀਆਂ ਬਣਾਉਣੀਆਂ ਨੇ, ਜੋ ਨਸ਼ੇ ਦੇ ਦਲਦਲ ਦੇ ਵਿੱਚ ਅਸੀਂ ਫਸੇ ਜਾ ਰਹੇ ਹਾਂ, ਉੱਥੋਂ ਕਿੱਦਾਂ ਨਿਕਲਣਾ ਮੈਂ। ਤੇ ਸਭ ਤੋਂ ਵੱਡੀ ਇੱਕ ਜਿਹੜੀ ਉਹਨਾਂ ਦਾ ਇੱਕ ਰੋਲ ਮਾਡਲ ਸੀਗਾ ਫਿਟਨੈਸ ਨੂੰ ਲੈ ਕੇ ਕਿ ਜਿਸ ਤਰੀਕੇ ਨਾਲ ਕਿ ਉਹਨਾਂ ਦੇ ਨਾਮ ਕਈ ਐਸੇ ਰਿਕਾਰਡ ਨੇ ਜਿਹਦੇ ਵਿੱਚ ਜਿਹੜਾ ਕਿ ਹਿੰਦੁਸਤਾਨ ਦਾ ਕੀ ਨਾਮ ਫੌਜਾ ਸਿੰਘ ਆਪਣੇ ਆਪ ਦੇ ਵਿੱਚ ਹੀ ਇੱਕ ਚੰਨ ਦੀ ਤਰ੍ਹਾਂ ਜਿਹੜੇ ਕਿ ਉਹ ਚਮਕਦੇ ਸੀਗੇ। ਪਰ ਜ਼ਰੂਰ ਇਹ ਪੂਰੇ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਲਈ ਇੱਕ ਮੰਦਭਾਗੀ ਜਿਹੜੀ ਉਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਫੌਜਾ ਸਿੰਘ ਅੱਜ ਸਾਡੇ ਦੇ ਵਿੱਚ ਨਹੀਂ ਰਹੇ। ਹੁਣ ਅੱਗੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਸਾਰੇ ਕਾਰਜਕ੍ਰਮ ਹੁੰਦੇ ਨੇ, ਇਹ ਹਾਲਾਂਕਿ ਦੇਖਣਾ ਹੋਏਗਾ। ਪਰਿਵਾਰਕ ਮੈਂਬਰ ਇਸ ਵਕਤ ਜ਼ਰੂਰ ਜਿਹੜੇ ਨੇ ਕਿ ਜਲੰਧਰ ਦੇ ਪ੍ਰਾਈਵੇਟ ਹਸਪੀਟਲ ਨੇ, ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਜੱਦੀ ਪਿੰਡ ਜਿਹੜਾ ਕਿ ਜਲੰਧਰ ਦੇ ਕੋਲ ਹੀ ਭੋਗਪੁਰ ਦੇ ਕੋਲ ਹੈ, ਉੱਥੇ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ। ਪਰ ਹੁਣ ਤੱਕ ਦੀ ਸਭ ਤੋਂ ਮੰਦਭਾਗੀ ਖਬਰ, ਫੌਜਾ ਸਿੰਘ ਇਸ ਦੁਨੀਆ 'ਚ ਨਹੀਂ ਰਹੇ। ਅਮਿਤ,
ਬਿਲਕੁਲ ਵਾਕਈ ਜੀ, ਫੌਜਾ ਸਿੰਘ ਦਾ ਦੇਹਾਂਤ ਇੱਕ ਵੱਡਾ ਘਾਟਾ ਹੈ। ਦੇਸ਼ ਵਿਦੇਸ਼ ਦੇ ਵਿੱਚ ਨਾਮਣਾ ਖੱਟਣ ਵਾਲੇ ਫੌਜਾ ਸਿੰਘ ਦਾ ਇਸ ਢੰਗ ਦੇ ਨਾਲ ਤੁਰ ਜਾਣਾ ਵਾਕਈ 'ਚ ਹੀ ਇੱਕ ਵੱਡਾ ਦੁਖਾਂਤ ਸਮਝਿਆ ਜਾ ਸਕਦਾ ਹੈ। ਔਰ ਵਾਕਈ 'ਚ ਹੀ ਪ੍ਰਮਿਤ ਹੈ ਉਹਨਾਂ ਦੀ ਜ਼ਿੰਦਗੀ ਦੇ ਉੱਪਰ ਜੇਕਰ ਚਾਨਣਾ ਪਾਇਆ ਜਾਵੇ, ਦੇਸ਼ ਹੀ ਨਹੀਂ ਸਗੋਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਕਈ ਮੈਰਾਥਨ ਦੌੜੀਆਂ ਔਰ ਅਖੀਰਲੇ ਸਮੇਂ ਦੇ ਵਿੱਚ ਵੀ ਉਹੀ ਕੰਮ ਕਰਦੇ ਕਰਦੇ ਗਏ ਜਿਹੜਾ ਕਿ ਉਹਨੂੰ ਸਭ ਤੋਂ ਜ਼ਿਆਦਾ ਪਸੰਦ ਸੀ। ਦੌੜਦੇ ਦੌੜਦੇ ਉਹ ਇਸ ਦੁਨੀਆ ਤੋਂ ਅਲਵਿਦਾ ਹੋ ਗਏ।
ਦੇਖੋ ਅਮਿਤ, ਫੌਜਾ ਸਿੰਘ ਨੂੰ ਜਿਹੜਾ ਨਾ ਕਿ ਕਈ ਨਾਮਾਂ ਤੋਂ ਜਾਣਿਆ ਜਾਂਦਾ ਸੀ, ਜਿਹਦੇ ਵਿੱਚ ਸਿੱਖ ਸੁਪਰਮੈਨ ਵੀ ਉਹਨਾਂ ਦਾ ਨਾਮ ਆਉਂਦਾ ਹੈ, ਰਨਿੰਗ ਬਾਬਾ ਉਹਨਾਂ ਦਾ ਨਾਮ ਆਉਂਦਾ ਹੈ। ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਜਿਹੜਾ ਕਿ ਉਹਨਾਂ ਦਾ ਜਨਮ ਹੋਇਆ ਸੀ, ਇੱਕ ਸੌ ਚੌਦਾਂ ਸਾਲ ਦੀ ਜਿਹੜੀ ਹੈ ਕਿ ਉਹ ਉਮਰ ਹੰਢਾ ਕੇ ਗਏ ਨੇ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਪੂਰੀ ਜੀਵਨੀ ਨੂੰ ਦੇਖਿਆ ਜਾਵੇ ਅਮਿਤ, ਜਿੱਥੇ ਇੱਕ ਪਾਸੇ ਤਾਂ ਉਹਨਾਂ ਨੇ ਕਈ ਜਿਹੜੇ ਰਿਕਾਰਡ ਬਣਾਏ ਹੀ ਬਣਾਏ, ਪਰ ਸਭ ਤੋਂ ਅਹਿਮ ਇੱਕ ਜ਼ਰੂਰੀ ਹੋਰ ਵੀ ਜਿਹੜੀ ਗੱਲ ਆਉਂਦੀ ਹੈ, ਇੱਕ ਉਹ ਸਿੱਖ ਚਿਹਰਾ ਜਿਹੜਾ ਪਰਿਆਵਰਨ ਨੂੰ ਲੈ ਕੇ ਵੀ ਜਿਹੜਾ ਕਿ ਚਿੰਤਿਤ ਸੀਗਾ। ਇੱਕ ਸੌ ਚੌਦਾਂ ਸਾਲਾਂ ਦੀ ਉਮਰ ਨੂੰ ਮੌਜੂਦਾ ਸਮੇਂ 'ਚ ਜੋ ਹਾਲਾਤ ਬਣਦੇ ਪਏ ਨੇ, ਜੋ ਜਿਸ ਤਰੀਕੇ ਦੇ ਨਾਲ ਸਮਾਜ ਜਿਹੜੇ ਪਾਸੇ ਵੱਲ ਤੁਰਿਆ ਜਾ ਰਿਹਾ, ਉਹਨੂੰ ਲੈ ਕੇ ਵੀ ਚਿੰਤਿਤ ਜ਼ਰੂਰ ਸਨ, ਕਿਉਂਕਿ ਸਮੇਂ-ਸਮੇਂ ਸਿਰ ਜਿਹੜੇ ਨੇ ਕਿ ਸਰਕਾਰਾਂ ਹੋਣ, ਚਾਹੇ ਸਰਕਾਰਾਂ ਦੇ ਵਿੱਚ ਵੱਡੇ ਜਿਹੜੇ ਰਾਜਨੇਤਾ ਹੋਣ, ਅਕਸਰ ਉਹਨਾਂ ਦੇ ਸ਼ਰਨ ਚ ਆਉਂਦੇ ਸੀ, ਕਿਉਂਕਿ ਜਦੋਂ ਸਾਰਿਆਂ ਦੇ ਹੱਥ ਖੜੇ ਹੋ ਜਾਂਦੇ ਸੀ ਤੇ ਫੌਜਾ ਸਿੰਘ ਜਿਹੜਾ ਨੇ ਕਿ ਉਹ ਜ਼ਰੂਰ ਉੱਥੇ ਦਿਖਾਈ ਦਿੰਦੇ ਸੀ। ਕਦੇ ਵੀ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਪੱਖਪਾਤ ਨਹੀਂ ਉਹਨਾਂ ਵੱਲੋਂ ਕੀਤਾ ਗਿਆ। ਹਰੇਕ ਜਿਹੜੇ ਕਿ ਸਮਾਜਿਕ ਜਿਹੜੇ ਕੰਮ ਹੋਣ, ਸਮਾਜ ਦੀ ਭਲਾਈ ਦੇ ਕੰਮਾਂ ਦੇ ਵਿੱਚ ਜਿੱਥੇ ਉਹਨਾਂ ਦੀ ਲੋੜ ਹੁੰਦੀ ਸੀਗੀ, ਉਹ ਹਮੇਸ਼ਾ ਡਟ ਕੇ ਜਿਹੜਾ ਕਿ ਖੜੇ ਹੁੰਦੇ ਸੀਗੇ। ਕਈ ਵਰਲਡ ਰਿਕਾਰਡ ਉਹਨਾਂ ਦੇ ਨਾਮ ਨੇ। ਪੰਜਾਬ ਦੇ ਇੱਕ ਸਿੱਖ ਵਜੋਂ ਜਿਹੜਾ ਕਿ ਇੱਕ ਸਿੱਖ ਚਿਹਰੇ ਵਜੋਂ ਜਿਹੜਾ ਕਿ ਉਹ ਜਾਣੇ ਜਾਂਦੇ ਸੀਗੇ। ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਜਿਹੜਾ ਕਿ ਜਨਮ ਹੋਇਆ ਸੀਗਾ। ਹਾਲਾਂਕਿ ਰਨਿੰਗ ਜਿਹੜਾ ਉਹਨਾਂ ਦਾ ਸੀਗੀ, ਦੌੜ ਜਿਹੜੀ ਉਹਨਾਂ ਦੀ ਸੀਗੀ, ਉਹ ਇੱਕ ਤਰੀਕੇ ਦੇ ਨਾਲ ਪੈਸ਼ਨ ਸੀਗੀ। ਜੇਕਰ ਅਸੀਂ ਲੰਡਨ ਦੀ ਗੱਲ ਕਰੀਏ, ਹੋਰ ਵੀ ਕਈ ਵਿਦੇਸ਼ਾਂ ਦੇ ਵਿੱਚ ਕੋਈ ਜਿਹੜੇ ਉਹਨਾਂ ਦੇ ਨਾਮ ਦੇ ਵਿੱਚ ਕਈ ਐਸੇ ਖਿਤਾਬ ਜੁੜੇ ਹੋਏ ਨੇ ਜਿੱਥੇ ਉਹਨਾਂ ਨੇ ਪਾਰਟਿਸਪੇਸ਼ਨ ਕੀਤੀ। ਪਰ ਓਵਰਆਲ ਫਿਰ ਦੁਬਾਰਾ ਮੈਂ ਗੱਲ ਨੂੰ ਜ਼ਰੂਰ ਦੁਹਰਾ ਦੁਹਰਾ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਫੌਜਾ ਸਿੰਘ ਦੀ ਬਹੁਤ ਜ਼ਰੂਰਤ ਸੀਗੀ।
ਹਾਲਾਂਕਿ ਤੁਸੀਂ ਵੀ ਜਿਸ ਤਰੀਕੇ ਨਾਲ ਜ਼ਿਕਰ ਕੀਤਾ ਕਿ ਜੀਵਨੀ ਉਹਨਾਂ ਦੀ ਇਸ ਤਰੀਕੇ ਦੀ ਰਹੀ ਹੈ, ਆਪਣੇ ਆਪ ਦੇ ਵਿੱਚ ਹੀ ਕਈ ਸਦੀਆਂ ਤੱਕ ਜਿਹੜਾ ਕਿ ਫੌਜਾ ਸਿੰਘ ਨੂੰ ਯਾਦ ਕੀਤਾ ਜਾਏਗਾ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਸੀ ਬਿਮਾਰੀ ਫੌਜਾ ਸਿੰਘ ਨੂੰ ਨਹੀਂ ਹਰਾ ਪਾਈ, ਇੱਕ ਸੜਕ ਹਾਦਸੇ ਦੇ ਵਿੱਚ ਜ਼ਰੂਰ ਉਹ ਜ਼ਖਮੀ ਹੁੰਦੇ ਨੇ, ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਜਿਹੜਾ ਕਿ ਉਹ ਅਖੀਰਲੇ ਸਾਹ ਲੈਂਦੇ ਨੇ।
ਬਿਲਕੁਲ।
ਹੁਣ ਵੇਖਣਾ ਹੋਏਗਾ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਵਾ, ਅਗਲੇ ਹੋਰ ਕਿਸ ਤਰੀਕੇ ਨਾਲ ਸ਼ਡਿਊਲ ਜਿਹੜਾ ਕਿ ਨਿਕਲ ਕੇ ਸਾਹਮਣੇ ਆਉਂਦਾ।
ਹੂੰ ਹੂੰ
ਪਰ ਮੰਦਭਾਗੀ ਇਸ ਵਕਤ ਪੂਰੇ ਪੰਜਾਬ ਲਈ ਕਿ ਪੂਰੇ ਹਿੰਦੁਸਤਾਨ ਲਈ ਖਬਰ, ਫੌਜਾ ਸਿੰਘ ਇਸ ਦੁਨੀਆ 'ਚ ਨਹੀਂ ਰਹੇ।
ਹੂੰ
ਅਮਿਤ
ਹੂੰ ਬਿਲਕੁਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਪ੍ਰਮਿਤ ਕੋਈ ਹਲੇ ਤੱਕ ਰਿਐਕਸ਼ਨ ਨਿਕਲ ਕੇ ਸਾਹਮਣੇ ਆਇਆ ਔਰ ਖਾਸ ਤੌਰ ਤੇ ਬੜੇ ਉਹਨਾਂ ਦੇ ਚਾਹਵਾਨ ਨੇ ਜਿਹੜਾ ਉਹਨਾਂ ਦੇ ਅੰਤਿਮ ਦਰਸ਼ਨ ਕਰਨਾ ਚਾਹੁੰਦੇ ਹੋਣਗੇ, ਕਿ ਇਸ ਸੰਬੰਧੀ ਵੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਜਾਵੇਗਾ ਤਾਂ ਜੋ ਲੋਕ ਅੰਤਿਮ ਦਰਸ਼ਨ ਕਰ ਸਕਣ, ਜਾਂ ਅੰਤਿਮ ਸੰਸਕਾਰ ਕਦੋਂ ਹੋਣਾ ਉਹਨਾਂ ਦਾ, ਲਾਸਟ ਰਾਈਟਸ ਬਾਰੇ ਕੀ ਹੈ ਜਾਣਕਾਰੀ?
ਅਮਿਤ, ਮੇਰੀ ਹੁਣੇ ਉਹਨਾਂ ਦੇ ਪੁੱਤਰ ਦੇ ਨਾਲ ਗੱਲ ਹੋਈ ਹੈ ਹਰਵਿੰਦਰ ਸਿੰਘ, ਉਹਨਾਂ ਨੇ ਹੀ ਜਿਹੜੀ ਹੈ ਕਿ ਇਸ ਗੱਲ ਦੀ, ਇਸ ਖਬਰ ਦੀ ਜਿਹੜੀ ਹੈ ਕਿ ਪੁਸ਼ਟੀ ਕੀਤੀ ਹੈ।
ਹੂੰ ਹੂੰ
ਹਾਲਾਂ ਉਹਨਾਂ ਨੇ ਦੱਸਿਆ ਕਿ ਇਸ ਵਕਤ ਅਸੀਂ ਜ਼ਰੂਰ ਜਲੰਧਰ ਦੇ ਪ੍ਰਾਈਵੇਟ ਹਸਪੀਟਲ ਵਿਖੇ ਮੌਜੂਦ ਆ। ਬਿਆਸ ਪਿੰਡ ਜਿਹੜਾ ਹੈ ਕਿ ਉਹਨਾਂ ਦੇ ਜਿਹੜੇ ਹਸਪੀਟਲ ਉਹ ਇਸ ਵਕਤ ਮੌਜੂਦ ਨੇ, ਉੱਥੋਂ ਦਸ ਤੋਂ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਨੂੰ ਹਾਲੇ ਤੱਕ ਦੱਸਿਆ ਜਾਂਦਾ ਕਿ ਉਹਨਾਂ ਦੇ ਘਰ ਹੀ ਲੈ ਕੇ ਜਾਇਆ ਜਾਏਗਾ। ਲਾਸਟ ਰਾਈਟਸ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਸ਼ਡਿਊਲ ਹੁੰਦੇ ਨੇ, ਹਾਲੇ ਇਹਦੀ ਜਾਣਕਾਰੀ ਆਣੀ ਬਾਕੀ ਹੈ। ਪਰ ਪਰਿਵਾਰ ਨੂੰ ਜਿਸ ਬਹੁਤ ਵੱਡਾ ਇਸ ਵਕਤ ਜਿਹੜਾ ਕਿ ਉਹ ਸਦਮਾ ਵੀ ਲੱਗਿਆ ਵਾ।
ਹੂੰ
ਹੁਣ ਅਗਲੀ ਜਿਹੜੀਆਂ ਜਾਣਕਾਰੀ ਨਿਕਲ ਕੇ ਆਏਗੀ ਕਿਸ ਤਰੀਕੇ ਨਾਲ ਲਾਸਟ ਰਾਈਟ ਹੋਣਗੇ, ਜ਼ਰੂਰ ਜਿਹੜੇ ਦਰਸ਼ਕਾਂ ਨਾਲ ਉਹ ਸਾਂਝੇ ਕੀਤੇ ਜਾਣਗੇ। ਅਮਿਤ।
ਬਿਲਕੁਲ, ਵਾਕਈ ਚਾਹੀਏ ਇਸ ਦਾ ਇੰਤਜ਼ਾਰ ਜ਼ਰੂਰ ਰਹੇਗਾ ਔਰ ਪਰਿਵਾਰਕ ਮੈਂਬਰਾਂ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੋਵੇ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ। ਪ੍ਰਮਿਤ, ਤੁਸੀਂ ਬਣੇ ਰਹੋ ਸਾਡੇ ਨਾਲ। ਇਸ ਵਿਚਾਲੇ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਬਾਬਾ।